ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਮੋਦੀ ਸਰਕਾਰ।
ਸੋ ਜਿਵੇਂ ਕਿ ਪੰਜਾਬ ਕਿਸਾਨ ਵੱਲੋਂ ਜਿਹੜੀ ਹੈ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦੇ ਵਿੱਚ ਪੰਜਾਬ ਪੂਰਾ ਹੈ ਟੋਟਲ ਤੌਰ ਤੇ ਬੰਦ ਹੈ। ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਦੇ ਜਿੰਨੇ ਵੀ ਬਾਜ਼ਾਰ ਨੇ, ਜਿੰਨੇ ਵੀ ਕਾਰੋਬਾਰ ਨੇ, ਪੂਰਨ ਤੌਰ ਤੇ ਬੰਦ ਨੇ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜੀਟੀ ਰੋਡ ਦੇ ਉੱਪਰ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਧਰਨਾ ਦਿੱਤਾ ਜਾ ਰਿਹਾ ਹੈ। ਮੇਰੇ ਨਾਲ ਕਿਸਾਨ ਆਗੂ ਅਹ, ਮੌਜੂਦ ਨੇ। ਸਰ, ਕਿਆ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਧਰਨਾ ਦਿੱਤਾ ਗਿਆ ਹੈ ਕਿਸਾਨਾਂ ਵੱਲੋਂ, ਕਿਆ ਕਿਆ ਮੰਗਾਂ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਡੇ ਜਿਹੜਾ ਧਰਨਾ ਦਿੱਤਾ ਹੈ, ਅਸੀਂ ਦੋਨਾਂ ਫੋਰਮਾਂ ਵੱਲੋਂ ਕੇ ਕੇ ਐਮ ਅਤੇ ਗੈਰ ਸਿਆਸੀ ਅਹ, ਵੱਲੋਂ ਦਿੱਤਾ ਗਿਆ ਹੈ। ਉਹਦੇ ਵਿੱਚ ਤੀਹ ਦੀ ਸੰਪੂਰਨ ਬੰਦ ਦੀ ਕਾਲ ਦਿੱਤੀ ਹੈ। ਰੇਲਾਂ ਵੀ ਬੰਦ ਨੇ, ਸੰਪੂਰਨ ਬਾਜ਼ਾਰ ਬੰਦ ਨੇ, ਕਿਉਂਕਿ ਅੱਜ ਸਾਡੇ ਡੱਲੇਵਾਲ ਸਾਹਿਬ ਨੂੰ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ। ਸਰਕਾਰਾਂ ਉਹਦੇ ਨਾਲ ਕੋਈ ਗੱਲਬਾਤ ਨਹੀਂ ਸਾਡੇ ਨਾਲ ਕਰਦੀਆਂ, ਸਾਡਾ ਕੋਈ ਸਮਝੌਤਾ ਨਹੀਂ ਕਰਦੀਆਂ। ਅਸੀਂ ਜਿਹੜੀਆਂ ਮੰਗਾਂ ਨੇ ਉਹ ਨਵੀਆਂ ਨਹੀਂ ਬਣਾਉਣੀਆਂ। ਅਸੀਂ ਪਹਿਲਾਂ ਜਿਹੜਾ ਮੋਰਚਾ ਛੱਡਿਆ ਸੀ, ਉਹੀ ਮੰਗਾਂ ਅਸੀਂ ਮੋਦੀ ਸਾਹਿਬ ਨੇ ਕਿਹਾ ਸੀ ਅਸੀਂ ਲਾਗੂ ਕਰਾਂਗੇ, ਉਹੀ ਮੰਗਾਂ ਅਸੀਂ ਲਾਗੂ ਕਰਾਉਣੀਆਂ ਨੇ। ਅਸੀਂ ਉਹਨਾਂ ਮੰਗਾਂ ਨੂੰ ਲਾਗੂ ਕਰਾਉਣੀਆਂ, ਇੱਕ ਤਾਂ ਐਮਐਸਪੀ ਕਾਨੂੰਨ ਗਰੰਟੀ, ਦੂਆ ਸੀ ਪਲੱਸ ਟੂ ਦਾ ਬਣਾਉਣਾ ਵੀ ਸਵਾਮੀਨਾਥਨ ਦੀ ਰਿਪੋਰਟ, ਤੀਜਾ ਸਾਰਾ ਕਰਜ਼ਾ ਮਾਫ ਕਰਾਉਣਾ, ਚੌਥਾ ਸਾਡੀ ਬੁਢੇਪਾ ਪੈਨਸ਼ਨ, ਪੰਜਵਾਂ ਬਿਜਲੀ ਦਾ ਬਿੱਲ ਜਿਹੜਾ ਹੈਗਾ ਦੋ ਹਜ਼ਾਰ ਤੇਈ ਉਹ ਕਰਨਾ, ਇੱਕ ਜਿਹੜਾ ਜ਼ਮੀਨ ਅਕਵਾਇਰ ਕਰਨ ਦਾ ਦੋ ਹਜ਼ਾਰ ਤੇਈ ਦਾ ਉਹ ਜਿਹੜਾ ਪਹਿਲਾਂ ਸੀਗਾ ਬਣਿਆ ਹੋਇਆ ਦੋ ਹਜ਼ਾਰ ਤੇਰਾਂ ਚ ਮਨਮੋਹਨ ਸਿੰਘ ਨੇ ਬਣਾਇਆ ਸੀ, ਉਹੀ ਅਸੀਂ ਕਰਨਾ। ਸਾਡੀਆਂ ਮੇਨ ਮੰਗਾਂ ਇਹੀ ਨੇ। ਸਰਕਾਰ ਨੂੰ ਕੁਝ ਵੀ ਨਹੀਂ ਹੈ ਕਰਨਾ, ਚਾਹੇ ਸਰਕਾਰ ਦਸ ਮਿੰਟ ਚ ਕਰ ਸਕਦੀ ਆ। ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਦੇ ਹਾਂ, ਅੱਜ ਸਾਨੂੰ ਪੰਜਾਬ ਨੇ ਪੂਰਾ ਸਾਥ ਦਿੱਤਾ, ਸਾਰੇ ਲੋਕਾਂ ਨੇ ਪੂਰਾ ਸਾਥ ਦਿੱਤਾ, ਇਹ ਦਿਖਾਤਾ ਵੀ ਅਸੀਂ ਤੁਹਾਡੇ ਨਾਲ ਹਾਂ। ਔਰ ਸਾਰੀ ਪ੍ਰੈਸ ਦਾ ਮੈਂ ਧੰਨਵਾਦੀ ਹਾਂ, ਜਿਹੜੀ ਪ੍ਰੈਸ ਸਾਡਾ ਆਵਾਜ਼ ਬਚਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਸੋ ਕਿਸਾਨ ਆਗੂਆਂ ਨੇ ਜਿਹੜੀ ਗੱਲ ਕਹੀ ਹੈ ਕਿ ਅੱਜ ਜੋ ਪੰਜਾਬ ਦੇ ਲੋਕਾਂ ਨੇ ਕਿਸਾਨ ਆਗੂਆਂ ਦਾ ਸਾਥ ਦਿੱਤਾ ਹੈ, ਪੂਰਨ ਤੌਰ ਤੇ ਪੰਜਾਬ ਬੰਦ ਹੈ। ਖਾਸ ਕਰ ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਦੇ ਵਿੱਚ ਵੀ ਜਿੰਨੇ ਵੀ ਬਾਜ਼ਾਰ ਨੇ ਜਾਂ ਜਿੰਨੇ ਵੀ ਕਾਰੋਬਾਰ ਨੇ, ਪੂਰਨ ਤੌਰ ਤੇ ਬੰਦ ਕੀਤੇ ਗਏ ਨੇ।
ਸੈਂਟਰ ਸਰਕਾਰ ਆਪਣੇ ਕਿਸਾਨ ਭਰਾ
ਜਿਹੜੀ ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜੋ ਧਰਨਾ ਦਿੱਤਾ ਗਿਆ ਸੀਗਾ, ਉਹ ਜੋ ਯੂਨੀਅਨ ਨੇ ਸਾਥ ਦਿੱਤਾ, ਦੁਕਾਨਾਂ ਬੰਦ ਨੇ?
ਅੱਸੀ ਪਰਸੈਂਟ ਕੁਰਬਾਨੀਆਂ ਹਮੇਸ਼ਾ ਪੰਜਾਬ ਹੀ ਦਿੰਦਾ ਰਹੂਗਾ, ਕਿਸਾਨੀ ਨਹੀਂ ਦਿੰਦੀ ਰਹੂਗੀ।
ਮੈਂ ਤਾਂ ਇਹੀ ਗੱਲ ਕਰਨਾ ਵੀ ਦੁਕਾਨਾਂ ਵਾਲੇ ਵੀ ਦੇਖੋ ਇਸ ਸੰਘਰਸ਼ ਨੂੰ ਜਾਇਜ਼ ਸਮਝਦੇ ਨੇ, ਨਜਾਇਜ਼ ਨਹੀਂ ਹੈ। ਇਸ ਲਈ ਸਾਰੇ ਦੁਕਾਨ, ਸਾਰੇ ਬਾਜ਼ਾਰ ਐਤਕੀ ਬਹੁਤ ਵਧੀਆ ਢੰਗ ਨਾਲ ਸਾਰੇ ਬੰਦ ਹੋ ਗਏ ਟੋਟਲੀ।
ਸਾਨੂੰ ਤਾਂ ਕਹਿ ਦਿੰਦੇ ਨੇ ਤੁਸੀਂ ਕੁਰਬਾਨੀਆਂ ਵਾਲੇ ਹੋ, ਬਾਬੂ ਜੀ ਕੁਰਬਾਨੀਆਂ ਨੂੰ। ਜੇ ਕੁਰਬਾਨੀਆਂ ਹੀ ਲੈਣੀਆਂ ਨੇ, ਫਿਰ ਅਸੀਂ ਘਰੇ ਬਹਿ ਜਾਂਦੇ ਹਾਂ।
ਬਾਕੀ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਮਸਲਾ ਹੈ ਕਿਸਾਨਾਂ ਦਾ ਹੱਲ ਹੋਣਾ ਚਾਹੀਦਾ ਜਿਵੇਂ ਵੀ ਹੈ।
ਕੀ ਪੰਜਾਬ ਦੇ ਹਿੱਸੇ ਹਮੇਸ਼ਾ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਕੁਰਬਾਨੀਆਂ ਹੀ ਆਉਣਗੀਆਂ?
ਹੋਰ ਵੀ ਹੁੰਦੇ ਨੇ, ਇਹ ਵੀ ਹੋਣਾ ਚਾਹੀਦਾ। ਕਿਉਂ ਲਟਕਾਇਆ?
ਕਦੇ ਤੱਤੀ ਤਵੀਆਂ ਤੋਂ,
ਦੋ ਸਾਲ ਤੋਂ ਲੰਬਦਾ, ਪਹਿਲਾਂ ਲੱਗ ਕੇ ਰਹੇ, ਹੁਣ ਡੱਲੇਵਾਲ ਸਾਹਿਬ ਬੈਠੇ ਨੇ, ਕਿਸੇ ਟਾਈਮ ਵੀ ਕੁਝ ਹੋ ਸਕਦਾ।
ਕਦੇ ਛੋਟੇ ਸਾਹਿਬਜ਼ਾਦਿਆਂ ਨਾਲ, ਕਦੇ ਗੁਰੂ ਤੇਗ ਬਹਾਦਰ ਜੀ ਦਿੱਲੀ 'ਚ, ਦਿੱਲੀ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਬਾਹ ਨਾ ਚੱਲੀ, ਕਸ਼ਮੀਰੀ ਪੰਡਤਾਂ ਨੇ ਹਾਜ਼ਰੀ ਲਾ ਕੇ ਉਹਨਾਂ ਨੂੰ ਕਿਹਾ ਵੀ ਸਾਨੂੰ ਇਹ ਧਰਮ ਤਬਦੀਲ ਕਰਨ ਲਈ ਕਹਿ ਰਹੇ ਹਨ।
ਜੇ ਕੱਲ ਹੋ ਗਿਆ, ਸਾਰੀ ਉਮਰ ਦਾ ਕਲੰਕ ਲਾ ਜਾਣਾ। ਵੀ ਇਸ ਕਰਕੇ ਮੇਰੀ ਸੈਂਟਰ ਨੂੰ, ਗੌਰਮੈਂਟ ਨੂੰ ਵੀ, ਪੰਜਾਬ ਗੌਰਮੈਂਟ ਨੂੰ ਵੀ ਅਪੀਲ ਹੈ ਵੀ ਇਹ ਮਸਲੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਜੇ ਕੋਈ ਕਿਤੋਂ ਘੱਟ ਵੱਧ ਵੀ ਹੁੰਦੀਆਂ ਨੇ, ਬਾਅਦ ਚ ਹੋ ਜਾਣਗੀਆਂ। ਇੱਕ ਵਾਰ ਉਹਨੂੰ ਡੱਲੇਵਾਲ ਸਾਹਿਬ ਨੂੰ ਉਠਾਓ, ਮੇਰੀ ਇਹੀ ਬੇਨਤੀ ਹੈ ਬਾਤ।
ਉਸ ਟਾਈਮ ਉਹ ਵੀ ਇੱਕ ਸੈਂਟਰ ਸੀ।
ਜਨਰਲ ਸਾਹਿਬ, ਤੁਹਾਡਾ welcome ਜੇ ਤੁਸੀਂ ਉਰੇ ਆਏ ਹੋ। ਸ਼ਹਿਰ ਦਾ ਪੂਰਾ ਸਹਿਯੋਗ ਆ। ਤੁਸੀਂ ਦੱਸ ਰਹੇ ਹੋ ਕਿ ਤੁਸੀਂ ਸ਼ਹਿਰ ਦੇ ਵਿੱਚ ਵਿਚਰਦੇ ਹੋ, ਸ਼ਹਿਰ ਪੂਰਾ ਬੰਦ ਆ, ਥੋੜਾ ਥੋੜਾ ਕਿਤੇ ਦੇਖਣ ਨੂੰ ਮਿਲ ਰਿਹਾ, ਜਿਨ੍ਹਾਂ ਨੂੰ ਨਹੀਂ ਪਤਾ ਉਹ ਖੁੱਲੇ ਆ। ਮੈਂ ਤੁਹਾਡੇ ਚੈਨਲ ਜਰੀਏ ਇਹੀ ਅਪੀਲ ਕਰ ਸਕਦਾ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਾਥ ਦਿਓ। ਇਹ ਲੜਾਈ ਜਿਹੜੀ ਇਕੱਲੀ ਕਿਸਾਨ ਦੀ ਨਹੀਂ ਹੈਗੀ, ਇਹ ਜਵਾਨ ਦੀ ਵੀ ਲੜਾਈ ਆ, ਆਉਣ ਵਾਲੇ ਭਵਿੱਖ ਦੀ ਵੀ ਲੜਾਈ ਆ। ਇਹ ਜਿਹੜੀਆਂ ਆਪਣੀਆਂ ਪਿਛਲੇ ਅੰਦੋਲਨ ਵਾਲੀਆਂ ਮੰਗਾਂ ਸੀਗੀਆਂ, ਜਿਹੜੀਆਂ ਸਰਕਾਰ ਨੇ ਲਿਖਤੀ ਰੂਪ 'ਚ ਨਹੀਂ ਦਿੱਤੀਆਂ, ਉਹ ਮੂੰਹ ਜ਼ਬਾਨੀ ਸਰਕਾਰ ਨੇ ਕਹਿਤਾ ਸੀਗਾ ਵੀ ਤੁਹਾਡੇ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ। ਉਹ ਹੌਲੀ ਹੌਲੀ ਕਰਕੇ ਸਰਕਾਰ ਫੇਰ ਲਾਗੂ ਕਰ ਰਹੀ ਆ। ਉਹ ਐਕਟੀ ਦੇਖਣ ਨੂੰ ਮਿਲਿਆ ਕਿਉਂਕਿ ਝੋਨਾ ਆਪਣਾ ਮੰਡੀਆਂ ਦੇ ਵਿੱਚ ਰੁਲਿਆ, ਤਿੰਨ ਤਿੰਨ ਮਹੀਨੇ ਕਿਸਾਨ ਮੰਡੀਆਂ 'ਚ ਬੈਠੇ ਰਹੇ ਆ। ਹੁਣ ਜਿਹੜਾ ਆਉਣ ਵਾਲਾ ਕਣਕ ਦਾ ਸੀਜ਼ਨ ਆ, ਜੇ ਇਹਦੇ ਵਿੱਚ ਕਣਕ ਜਿਵੇਂ ਝੋਨੇ ਦੇ ਵਿੱਚ ਦਿੱਕਤ ਆਈ ਆ, ਜੇ ਕਣਕ 'ਚ ਦਿੱਕਤ ਆਈ ਤਾਂ ਸਮਝ ਲਓ ਵੀ ਉਹ ਜਿਹੜੇ ਕਾਲੇ ਕਾਨੂੰਨ ਤਿੰਨ ਸੀਗੇ ਉਹ ਵਾਪਸ ਆ ਰਹੇ ਨੇ। ਅਸੀਂ ਆਪਣੀਆਂ ਬਾਰਾਂ ਮੰਗਾਂ ਹੋਰ ਲਈ ਬੈਠੇ ਆ। ਅਸੀਂ ਉਹ ਬਾਰਾਂ ਮੰਗਾਂ ਨੂੰ ਐਮਐਸਪੀ ਦੀ ਲੜਾਈ ਆ ਜਿਹੜੀ ਸਾਡੀ, ਜਾਂ ਸਾਡੇ ਲਖੀਮਪੁਰ ਖੀਰੀ ਦਾ ਇਨਸਾਫ ਆ, ਜਾਂ ਸਾਡੇ ਤੇ ਜਿਹੜੇ ਉਸ ਅੰਦੋਲਨ ਵੇਲੇ ਪਰਚੇ ਹੋਏ ਨੇ ਉਹ ਮੰਗ ਰਹੇ ਆ ਅਸੀਂ, ਜਾਂ ਬਿਜਲੀ ਸੋਧ ਬਿੱਲ ਆ ਉਹ ਕਹਿ ਰਹੇ ਆ। ਜਿੰਨੇ ਵੀ ਸਾਡੀਆਂ ਬਾਰਾਂ ਤੇਰਾਂ ਮੰਗਾਂ ਨੇ ਉਹ ਸਰਕਾਰ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਜੀ। ਕਿਸੇ ਵੀ ਟਾਈਮ ਬੱਤੀ ਪੈਂਤੀ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਕਿਉਂ ਬੰਦਾ ਦੋ ਚਾਰ ਦਿਨ ਭੁੱਖਾ ਰਹੇ, ਉਹਦੀ ਸਿਹਤ ਖਰਾਬ ਹੋ ਜਾਂਦੀ ਹੈ। ਡੱਲੇਵਾਲ ਸਾਹਿਬ ਪਹਿਲਾਂ ਹੀ ਕੈਂਸਰ ਦੇ ਮਰੀਜ਼ ਨੇ, ਉਹਨਾਂ ਨੂੰ ਹੋਰ ਬਹੁਤ ਦਿੱਕਤ ਆ। ਕੱਲ ਨੂੰ ਇਹ ਨਾ ਹੋਵੇ ਵੀ ਕੋਈ ਭਾਣਾ ਵਰਤ ਜਵੇ, ਸਰਕਾਰ ਭਾਣਾ ਵਰਤਣ ਤੋਂ ਬਾਅਦ ਗੱਲ ਕਰੇ। ਉਹ ਇਸ ਲਈ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਭਾਣਾ ਵਰਤਣ ਤੋਂ ਪਹਿਲਾਂ ਪਹਿਲਾਂ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ। ਸਰਕਾਰ ਦੇ ਹੱਥ 'ਚ ਸਾਰਾ ਕੁਛ ਆ, ਮੋਦੀ ਸਾਹਿਬ ਦੇ ਹੱਥ 'ਚ ਸਾਰਾ ਕੁਛ ਆ। ਐਡੀਆਂ ਵੱਡੀਆਂ ਮੰਗਾਂ ਨਹੀਂ ਕਿਸਾਨਾਂ ਦੀਆਂ ਗਈਆਂ ਜਿੱਡੀਆਂ ਸਰਕਾਰ ਅੜੀਏ ਰੁਪਈਏ ਤੇ ਆਈ ਹੋਈ ਆ। ਇਹ ਮੋਦੀ ਸਾਹਿਬ ਜਿਵੇਂ ਗੁਰਪੁਰਬ ਵਾਲੇ ਦਿਨ ਉਹਨਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀਗੇ, ਇਸੇ ਤਰ੍ਹਾਂ ਉਹ ਆ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ ਨੇ ਉਹ ਮੰਨਣ ਤੇ ਅਸੀਂ ਅੰਦੋਲਨ ਆਪਣਾ ਵਾਪਸ ਲਈਏ ਤੇ ਲੋਕਾਂ ਨੂੰ ਵੀ ਰਾਹ ਖੁੱਲੇ। ਹੁਣ ਜਿਹੜਾ ਰਸਤਾ, ਉਹ ਰਸਤਾ ਕਿਸਾਨਾਂ ਨੇ ਨਹੀਂ ਬੰਦ ਕਰਿਆ ਹੋਇਆ, ਉਹ ਰਸਤਾ ਬੰਦ ਕਰਿਆ ਸਰਕਾਰਾਂ ਨੇ ਬੰਦ ਕਰਿਆ ਹੋਇਆ। ਸ਼ੰਭੂ ਬਾਰਡਰ ਦੇ ਮੈਨੂੰ ਸਾਹਿਬ ਤੁਸੀਂ ਵੀ ਦਿਖਾ ਕੇ ਆਏ ਹੋ ਪਿਛਲੇ, ਮੈਂ ਦੇਖੀ ਆ ਤੁਹਾਡੀ ਵੀਡੀਓ, ਉੱਥੇ ਦੇਖੋ ਉਹਨਾਂ ਨੇ ਜੇਲ੍ਹ ਬਣਾ ਦਿੱਤੀ ਆ। ਅਸੀਂ ਸਾਡੇ ਮਰਜੀਵੜਿਆਂ ਦੇ ਜੱਥੇ ਗਏ ਸੀਗੇ, ਜਿਹਦੇ ਪਹਿਲੇ ਜੱਥੇ ਦੇ ਵਿੱਚ ਮੈਂ ਵੀ ਸੀਗਾ। ਜਦ ਅਸੀਂ ਅੱਗੇ ਵਧੇ, ਉਹਨਾਂ ਨੇ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ, ਉਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ, ਦੂਜੇ ਸਰਲੇ, ਜਿਹੜਾ ਕੁਛ ਸਰਕਾਰ ਜਿੰਨਾ ਵੀ ਬਲ ਪ੍ਰਯੋਗ ਜਿਹੜਾ ਹੈਗਾ, ਸਰਕਾਰਾਂ ਬਹੁਤ ਵੱਡੀਆਂ ਹੁੰਦੀਆਂ ਨੇ, ਉਹ ਸਾਡੇ ਉੱਤੇ ਵਰਤਦੀਆਂ ਨੇ, ਉਹ ਸਾਨੂੰ ਅੱਗੇ ਨਹੀਂ ਜਾਣ ਦਿੰਦੇ। ਅਸੀਂ ਆਪਣੀ ਰਾਜਧਾਨੀ, ਸਾਡੀ ਰਾਜਧਾਨੀ ਦਿੱਲੀ, ਅਸੀਂ ਰਾਜਧਾਨੀ ਕੋਲੇ ਜਾਣਾ। ਜਦ ਅਸੀਂ ਆਪਣੇ ਹੱਕ ਲੈਣੇ ਆ ਤਾਂ ਅਸੀਂ ਆਪਣੀ ਸਰਕਾਰ ਤੋਂ ਹੀ ਲੈਣੇ ਆ। ਸਾਡਾ ਪੰਜਾਬ ਦੇ ਨਾਲ ਬਾਰਾਂ ਮੰਗਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਸੈਂਟਰ ਦੇ ਨਾਲ ਨੇ। ਸੈਂਟਰ ਤੋਂ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਛੇਤੀ ਛੇਤੀ ਪੂਰੀਆਂ ਕੀਤੀਆਂ ਜਾਣ।
ਭੱਟੀ ਸਾਹਿਬ, ਡੱਲੇਵਾਲ ਸਾਹਿਬ ਜਿਹਨੂੰ ਕਹਿ ਦਈਏ ਕਿ ਆਪਾਂ ਬਿਲਕੁਲ ਐਨ ਲਾਸਟ ਹੀ ਪੜਾਅ ਦੇ ਉੱਪਰ ਬੈਠੇ ਨੇ, ਸਰਕਾਰਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਰੇਂਗ ਰਹੀ। ਜੇਕਰ ਸਰਕਾਰ ਗੱਲਾਂ ਨਹੀਂ ਮੰਨਦੀਆਂ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀਆਂ, ਫਿਰ ਕਿਸਾਨ ਜਥੇਬੰਦੀਆਂ, ਕਿਉਂਕਿ ਤੁਸੀਂ ਆਗੂ ਹੋ ਇੱਕ, ਤੁਸੀਂ ਵੀ ਸੈਂਟਰ 'ਚ ਜਾ ਕੇ ਬੈਠਦੇ ਹੋ ਉਹਨਾਂ ਦੇ ਨਾਲ, ਕਿਸਾਨ ਜਥੇਬੰਦੀਆਂ ਨਾਲ, ਫਿਰ ਅੱਗੇ ਤੁਹਾਡਾ ਫਰਦਰ ਕੀ ਹੈ ਕਿਸਾਨ ਜਥੇਬੰਦੀਆਂ ਦਾ?
ਦੇਖੋ ਜੀ, ਇਹ ਜਿਹੜੀ ਲੜਾਈ ਹੈ ਦਿਨ ਪ੍ਰਤੀ ਦਿਨ ਹੁਣ ਤਕੜੀ ਹੋ ਜਾ ਹੋ ਜਾ ਰਹੀ ਹੋ ਜਾ ਰਹੀ ਹੈ। ਜਿਹੜੀਆਂ ਹੁਣ ਸਾਡੀਆਂ ਦੂਜੀਆਂ ਜਥੇਬੰਦੀਆਂ ਨੇ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਨੂੰ ਕਹਿੰਦੇ ਆ ਵੀ ਸਾਡੇ ਨਾਲ ਚੱਲੋ। ਜਿਹੜਾ ਐਸ ਕੇ ਐਮ ਸੰਯੁਕਤ ਕਿਸਾਨ ਮੋਰਚਾ, ਉਹ ਵੀ ਸਾਡੇ ਨਾਲ ਚੱਲੇ, ਕਿਉਂ ਇਹ ਲੜਾਈ ਸਾਰੀਆਂ ਜਥੇਬੰਦੀਆਂ ਦੇ ਨਾਲ ਉਹ ਕਈ ਲੜ ਹੋਣੀ ਆ। ਜੇ ਇਕੱਲਾ ਕਹੇ ਬੰਦਾ, ਇਕੱਲੇ ਦੀ ਦੀ ਲੜਾਈ ਨਹੀਂ ਹੈਗੀ ਇਹ, ਸਾਰੇ ਇਕੱਠੇ ਹੋ ਕੇ ਲੜਾਈ ਲੜਨ। ਜੇ ਡੱਲੇਵਾਲ ਸਾਹਿਬ ਦੀ ਇਸ ਵਿੱਚ ਸ਼ਹੀਦੀ ਹੁੰਦੀ ਆ ਤਾਂ ਇੱਕ ਇਤਿਹਾਸ ਸਿਰਜਿਆ ਜਾਊਗਾ ਪੰਜਾਬ ਵੱਲੋਂ। ਪੰਜਾਬ ਦੀ ਲੜਾਈ ਆ ਜਿਹੜੀ ਡੱਲੇਵਾਲ ਸਾਹਿਬ ਛੱਡ ਕੇ ਜਾਣਗੇ ਵਿਚਾਲੇ, ਉਹਨੂੰ ਅਸੀਂ ਨੇਪਰੇ ਚਾੜਾਂਗੇ, ਸਿਰੇ ਚੜਾਵਾਂਗੇ, ਚਾਹੇ ਸਾਨੂੰ ਉਸ ਦੇ ਵਿੱਚ ਬਾਅਦ ਵਿੱਚ ਡੱਲੇਵਾਲ ਸਾਹਿਬ ਤੋਂ ਆਪਣੀਆਂ ਕੁਰਬਾਨੀਆਂ ਕਿਉਂ ਨਾ ਦੇਣੀਆਂ ਪੈਣ।
ਜਿਵੇਂ ਪਹਿਲਾਂ ਸੋਲਾਂ ਜਥੇਬੰਦੀਆਂ ਇੱਕ ਇਕੱਠੀਆਂ ਸੀ, ਇੱਕ ਮੰਚ ਦੇ ਉੱਪਰ ਉਸ ਟਾਈਮ ਸੰਘਰਸ਼ ਵਿੱਢਿਆ ਗਿਆ ਸੀਗਾ, ਅੱਜ ਸਾਰੀ ਜਥੇਬੰਦੀਆਂ ਪਿੱਛੇ ਜਾ ਰਹੀਆਂ ਨੇ, ਕਿਆ ਕਾਰਨ ਮੰਨਦੇ ਹੋ ਇਸ ਨੂੰ? ਕਿਆ?
ਨਹੀਂ ਜੀ, ਜਿਹੜੀਆਂ ਸਾਡੀ ਜਥੇਬੰਦੀਆਂ ਪੰਦਰਾਂ ਸਾਡੀਆਂ ਇਕੱਠੀਆਂ ਨੇ, ਜਿਹੜੀਆਂ ਸ਼ੰਭੂ ਬੈਠੀਆਂ ਨੇ, ਜਿਹੜੀਆਂ ਖਨੌਰੀ ਬੈਠੀਆਂ ਨੇ, ਉਹ ਵੀ ਪੰਦਰਾਂ ਸੋਲਾਂ ਜਥੇਬੰਦੀਆਂ ਨੇ। ਉਹ ਉਕਣੇ ਬੱਤੀ ਤੇਤੀ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਉਹ ਬਣੀਆਂ ਹੋਈਆਂ ਨੇ। ਸਾਨੂੰ ਉਹਨਾਂ ਦੀ ਲੋੜ ਆ ਵੀ ਉਹ ਬੱਤੀ ਤੇਤੀ ਦੇ ਨਾਲ ਆ ਜਾਣ, ਸਾਡੀ ਮੁੱਠੀ ਆ ਜਿਹੜੀ ਉਹ ਤਕੜੀ ਹੋ ਜਾਊਗੀ, ਉਹ ਮੁੱਕੀ ਦੀ ਘਸੁੰਨ ਬਣ ਜਾਊਗਾ। ਜਿਹੜਾ ਘਸੁੰਨਾ ਫਿਰ ਜਦ ਸੈਂਟਰ ਦੇ ਵੱਲ ਵਧੂਗਾ ਤਾਂ ਸੈਂਟਰ ਤੇ ਬਹੁਤ ਜ਼ਿਆਦਾ ਦਬਾਅ ਬਣੂਗਾ।
ਹਾਂ, ਭੱਟੀ ਸਾਹਿਬ ਨੇ ਜਿਵੇਂ ਕਿਹਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਅਲੱਗ ਥਲੱਗ ਦਿਖਾਈ ਦੇ ਰਹੀਆਂ ਨੇ, ਜੇਕਰ ਉਹ ਇੱਕ ਮੰਚ ਤੇ ਇਕੱਠੀਆਂ ਹੋ ਜਾਣ, ਸ਼ਾਇਦ ਇਹ ਜਿਹੜਾ ਹੈ ਮੋਰਚਾ ਜਿੱਤਿਆ ਜਾ ਸਕਦਾ ਹੈ।
ਹਾਂ, ਇਹ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਇਹ ਕਾਲ ਦਿੱਤੀ ਸੀਗੀ ਭਾਰਤ ਬੰਦ ਦੀ। ਉਹਦੇ ਅਨੁਸਾਰ ਅਸੀਂ ਖੰਨੇ ਦੇ ਵਿੱਚ ਹਾਈਵੇ ਬੰਦ ਕੀਤਾ ਹੋਇਆ। ਮੇਨ ਕਾਰਨ, ਮੇਨ ਮਕਸਦ ਹੈ ਜੋ ਮੰਗਾਂ ਮੰਨੀਆਂ ਹੋਈਆਂ ਕੇਂਦਰ ਸਰਕਾਰ ਨੇ, ਉਹਨੂੰ ਲਾਗੂ ਕਰਾਉਣ ਦੇ ਲਈ, ਕਿਉਂਕਿ ਕਿਸੇ ਵੀ ਤਰ੍ਹਾਂ ਕੇਂਦਰ ਸਰਕਾਰ ਲਈ ਤਿਆਰ ਨਹੀਂ ਰਹੀ। ਹਰ ਤਰ੍ਹਾਂ ਦਾ ਅਸੀਂ ਬੰਦ ਕਰਕੇ ਦੇਖ ਕੇ ਦੇਖ ਲਿਆ। ਅੱਜ ਮਰਨ ਵਰਤ ਤੇ ਡੱਲੇਵਾਲ ਸਾਹਿਬ ਚੌਂਤੀਵੇਂ ਦਿਨ ਚ ਦਾਖਲ ਹੋ ਗਿਆ, ਕਿਉਂਕਿ ਜਾਣ ਨਹੀਂ ਦੇ ਰਿਹਾ, ਦਿੱਲੀ ਜਾਣ ਨਹੀਂ ਦੇ ਰਿਹਾ। ਸੜਕਾਂ ਰੋਕੀ ਹੋਈਆਂ, ਨਾ ਟਰੈਕਟਰਾਂ ਤੇ, ਨਾ ਬੱਸਾਂ ਤੇ, ਨਾ ਟਰੱਕਾਂ ਤੇ, ਈਵਨ ਤੁਰ ਕੇ ਵੀ ਨਹੀਂ ਜਾ ਰਿਹਾ। ਤੋਂ ਆਖਰ ਸੋਚ ਕੇ ਨਹੀਂ ਜਾਣ ਰਹੇ ਵੀ ਭੁੱਖੇ ਮਰਦੇ ਆ। ਹੁਣ ਅਸੀਂ ਕੇਂਦਰ ਦੀ ਜੋ ਸਰਕਾਰ ਦਾ ਡੈਮੋਕ੍ਰੇਸੀ ਆ, ਦੇਖਦੇ ਆ ਵੀ ਕੀ ਡੈਮੋਕ੍ਰੇਸੀ ਨੂੰ ਰੱਖਣਾ ਚਾਹੁੰਦੇ ਆ। ਹਾਲੇ ਤੱਕ ਗੱਲਬਾਤ ਨਹੀਂ ਆਈ ਕੇਂਦਰ ਸਰਕਾਰ ਤੇ। ਅਸੀਂ ਪੂਰਾ ਦਬਾਅ, ਅੱਜ ਪੂਰਾ ਬੰਦ ਆ, ਜੇ ਸਾਡੇ ਇਨਪੁਟਸ ਦੱਸਦੇ ਆ, ਪੂਰਾ ਪੰਜਾਬ, ਪੂਰਾ ਭਾਰਤ ਪੂਰਨ ਤੌਰ ਤੇ ਬੰਦ ਆ ਔਰ ਸਾਥ ਆ ਸਾਨੂੰ ਸਾਥ ਮਿਲ ਰਿਹਾ ਹਰ ਤਰ੍ਹਾਂ ਦੁਕਾਨਾਂ ਦੁਕਾਨਦਾਰਾਂ ਦਾ, ਪ੍ਰਸ਼ਾਸਨ ਦਾ ਵੀ, ਤੁਹਾਡੇ ਵੀ, ਤੁਸੀਂ ਵੀ ਸਾਡੀ ਜੋ ਗੱਲ ਆ ਸਾਰੀ ਉੱਪਰ ਤੱਕ ਪਹੁੰਚਾ ਰਹੇ ਹੋ। ਸੱਤ ਤੋਂ ਚਾਰ ਵਜੇ ਤੱਕ ਪੂਰਾ ਬੰਦ ਆ ਔਰ ਬੰਦ ਰੱਖਾਂਗੇ। ਸਾਨੂੰ ਪੂਰਾ ਸਹਿਯੋਗ ਮਿਲੇ, ਸਾਨੂੰ ਉਮੀਦ ਆ ਇਸੇ ਤਰ੍ਹਾਂ ਚਾਰ ਵਜੇ ਤੱਕ ਦੁਕਾਨਦਾਰ ਵੀਰਾਂ ਦਾ ਔਰ ਲੋਕਲ ਐਡਮਿਨਿਸਟ੍ਰੇਸ਼ਨ ਦਾ ਸਾਨੂੰ ਸਾਥ ਮਿਲੂਗਾ।
ਹਾਂ, ਸੋ ਜਿਵੇਂ ਕਿ ਕਿਸਾਨਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਸੀਗਾ, ਟੋਟਲ ਤੌਰ ਤੇ ਖੰਨਾ ਬੰਦ ਹੈ।
ਜੀ
ਜੇਕਰ ਫਿਰ ਵੀ ਕੋਈ ਗੱਲਾਂ ਤੁਹਾਡੀ ਗੱਲਾਂ ਨਾ ਮੰਨੀਆਂ ਗਈਆਂ ਹੋਣ, ਫਿਰ ਅੱਗੇ ਫਰਦਰ ਕਿਸਾਨ ਜਥੇਬੰਦੀ ਦਾ ਕਿਹਾ?
ਹਾਂ, ਦੇਖੋ, ਇਹ ਡੈਮੋਕ੍ਰੇਸੀ ਦੇ ਵਿੱਚ ਆਪਣਾ ਪੱਖ ਰੱਖਣ ਦੇ ਲਈ, ਆਪਣਾ ਸੈਂਟਰ ਤੱਕ ਜਾਂ ਪੰਜਾਬ ਸਰਕਾਰ ਤੱਕ, ਦੁਨੀਆ ਤੱਕ ਪਹੁੰਚਾਉਣ ਦੇ ਲਈ ਇਹ ਰਣਨੀਤੀ ਹੁੰਦੀ ਹੈ, ਜਿਹਦੇ ਅਨੁਸਾਰ ਅੱਜ ਕੋਈ ਪੰਜਾਬ ਨਹੀਂ ਭਾਰਤ ਬੰਦ ਆ। ਜੇ ਪੂਰਾ ਭਾਰਤ ਬੰਦ ਹੁੰਦਾ ਡੈਮੋਕ੍ਰੇਸੀ ਦੇ ਅਨੁਸਾਰ, ਜੇ ਫਿਰ ਵੀ ਸਰਕਾਰ ਤੁਸੀਂ ਕਹਿੰਦੇ ਨਹੀਂ ਮੰਨੇਗੀ, ਫਿਰ ਜਿਵੇਂ ਵੀ ਸਾਨੂੰ ਹਾਈ ਕਮਾਂਡ ਆ ਜੋ ਬੈਠੀ ਆ ਖਨੌਰੀ ਬਾਰਡਰ ਤੇ ਬੈਠੀ ਆ, ਕਿਸ ਤਰ੍ਹਾਂ ਦਾ ਫੈਸਲਾ ਲੈਂਦੀ ਆ, ਉਹਦਾ ਪੂਰਾ ਅੰਕਲਨ ਕਰਕੇ, ਪੂਰਾ ਕਰਕੇ ਉਸ ਤਰ੍ਹਾਂ ਜਿਵੇਂ ਵੀ ਉਹ ਕਰਾਂਗੇ।
ਅੱਜ ਕਿਹੜੀ ਕਿਹੜੀ ਕਿਸਾਨ ਜਥੇਬੰਦੀ ਜਿਹੜੀ ਹੈ ਸਹਿਯੋਗ ਦੇ ਰਹੀ ਹੈ?
ਜੇ ਜਿਹੜੀ ਹੈਗੀ ਆ ਕਿਸਾਨ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਇਹਦੀਆਂ ਸੋਲਾਂ ਜਥੇਬੰਦੀਆਂ ਹੈ, ਚੌਦਾਂ ਪਲੱਸ ਦੋ ਸੋਲਾਂ ਜਥੇਬੰਦੀਆਂ, ਸਾਰੇ ਜਥੇਬੰਦੀਆਂ ਵੱਖ-ਵੱਖ, ਤਕਰੀਬਨ ਪੰਜਾਬ ਦੇ ਵਿੱਚ ਤਿੰਨ ਸੌ ਤੋਂ ਵੱਧ ਥਾਵਾਂ ਤੇ ਅੱਜ ਬੰਦ ਕੀਤਾ ਹੋਇਆ ਔਰ ਪੂਰਾ ਬੰਦ ਸ਼ਾਂਤਮਈ ਢੰਗ ਨਾਲ, ਔਰ ਐਮਰਜੈਂਸੀ ਸੇਵਾਵਾਂ ਕੋਈ ਵੀ ਅਸੀਂ ਬਿਲਕੁਲ ਨਹੀਂ ਰੋਕਦੇ, ਨਾ ਹੀ ਰੋਕਾਂਗੇ, ਉਹ ਜਾ ਰਹੇ ਆ।
ਅਹ ਜਿਵੇਂ।